ਕੁਲਦੀਪ ਸਿੰਘ ਅੱਜ ਤੁਹਾਡੇ ਸਾਹਮਣੇ ਇੱਕ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆ ਰਹੇ ਹਾਂ ਤੇ ਇਸ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰਿਓ, ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰੋ। ਅੱਜ ਸਾਡੇ ਆਂਟੀ ਜੀ ਨੇ ਜਿਹੜੇ ਸਾਨੂੰ ਪੁਰਾਣੇ ਰੀਤੀ ਰਿਵਾਜਾਂ ਬਾਰੇ ਦੱਸਣਗੇ। ਅ, ਆਂਟੀ ਨਮਸਤੇ ਜੀ।
ਨਮਸਤੇ ਬੇਟਾ।
ਹਾਂਜੀ ਆਂਟੀ ਜੀ, ਤੁਸੀਂ ਨਾ ਇੱਥੇ ਇੱਕ ਆਪਾਂ ਨੇ ਰੱਖਿਆ ਸੀ ਮੁਸਾਫਿਰ, ਉਹ ਉਹ ਕਿਉਂ ਲਗਾਇਆ ਜਾਂਦਾ ਹੈ, ਕੀ ਇਹਦੀ ਪਰੰਪਰਾ ਹੈ?
ਹਾਂਜੀ ਹਾਂਜੀ ਹਾਂਜੀ। ਇਹਦੀ ਪਰੰਪਰਾ ਇਹ ਹੈ, ਹੁਣ ਤਾਂ ਸਾਇੰਸ ਨੇ ਬਹੁਤ ਤਰੱਕੀ ਕਰ ਲਈ।
ਹਾਂਜੀ।
ਪਿੱਛੇ ਇਹ ਰਿਵਾਜਾਂ ਦਾ ਪਤਾ ਨਹੀਂ ਸੀ ਹੁੰਦਾ। ਜਦੋਂ ਬਾਰਿਸ਼ਾਂ ਹਟਦੀਆਂ ਨਹੀਂ ਸੀਆਂ ਤਾਂ ਫਿਰ ਬੁੜੀਆਂ ਕੀ ਕਰਦੀਆਂ ਤੀਆਂ, ਇੱਕ ਕੱਪੜਾ ਲੈ ਕੇ, ਡੱਕੇ ਲੈ ਕੇ ਮੁਸਾਫਰ ਬਣਾ ਲੈਂਦੀਆਂ ਸੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹ ਕੱਚੀ ਕੰਧ 'ਤੇ ਟੰਗ ਦੇਣਾ ਅਤੇ ਪਰਮਾਤਮਾ ਨੂੰ ਕਹਿਣਾ, ਹੇ ਪਰਮਾਤਮਾ, ਤੂੰ ਬਾਰਿਸ਼ ਹਟਾ, ਸਾਡੇ ਕੱਚੇ ਘਰ ਨੇ, ਚੋਣ ਤੋਂ ਨਹੀਂ ਹਟਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਰੀ ਸਾਰੀ ਰਾਤ ਜਾਗਣਾ ਪੈਂਦਾ ਸੀ ਅਤੇ ਸਮਾਨ ਭਿੱਜ ਜਾਂਦਾ ਸੀ।
ਹਾਂਜੀ ਹਾਂਜੀ, ਬਹੁਤ ਔਖਾ ਹੁੰਦਾ ਹੋਣਾ। ਹਾਂਜੀ ਹਾਂਜੀ।
ਫਿਰ ਪਰਮਾਤਮਾ ਬਾਰਿਸ਼ ਹਟਾ ਦਿੰਦਾ ਸੀ।
ਹਟਾ ਦਿੰਦਾ ਸੀਗਾ।
ਜਦੋਂ ਬਾਰਿਸ਼ ਹਟ ਜਾਣੀ, ਫਿਰ ਖਾਣਾ ਪਾਣਾ ਬਣਾਉਣਾ, ਬਾਹਰ ਚੁੱਲ੍ਹਿਆਂ 'ਤੇ ਬਣਾਉਣਾ।
ਹਾਂਜੀ। ਹਾਂਜੀ ਹਾਂ।
ਅਤੇ ਹੁਣ ਤਾਂ ਬਹੁਤ ਤਰੱਕੀ ਕਰੀ ਹੋਈ ਆ, ਹੁਣ ਅੰਦਰ ਹੀ ਰਸੋਈਆਂ।
ਹਾਂਜੀ ਹਾਂ। ਬਹੁਤ ਔਖੇ ਟਾਈਮ ਆਉਂਦੇ ਸੀਗੇ ਜਦ ਚੁੱਲ੍ਹਿਆਂ 'ਤੇ ਕੰਮ ਕਰਨਾ ਹੁੰਦਾ ਸੀਗਾ ਜੀ।
ਬਹੁਤ ਔਖੇ ਟਾਈਮ, ਬਹੁਤ ਔਖੇ ਟਾਈਮ ਹੁੰਦੇ ਸੀਗੇ।
ਹੋਰ ਹੋਰ ਹਾਂਜੀ ਹਾਂ।
ਇੱਕ ਇੱਕ ਮਕਾਨ ਹੁੰਦਾ ਸੀ, ਉਹ ਵੀ ਛੱਤ ਕੱਚੀ ਹੁੰਦੀ ਸੀ ਅਤੇ ਮਿੱਟੀ ਪਾਣੀ 'ਤੇ ਉਹ ਵੀ ਹਟ ਜਾਣੀ, ਮੀਂਹ ਨਹੀਂ ਹਟਣਾ।
ਹਾਂਜੀ ਹਾਂਜੀ। ਹਾਂਜੀ ਹਾਂ।
ਅਤੇ ਇਸ ਕਰਕੇ ਮੁਸਾਫਰ ਦਾ ਸਹਾਰਾ ਲਿਆ ਜਾਂਦਾ ਸੀ।
ਲਿਆ ਜਾਂਦਾ ਹੈ। ਚਲੋ ਆਪਾਂ ਇੱਕ ਵਾਰ ਮੁਸਾਫਰ ਦੇਖ ਲੈਂਦੇ ਹਾਂ। ਆ ਜਾਓ, ਆਪਣੇ ਦਰਸ਼ਕਾਂ ਨੂੰ ਆਪਾਂ ਮੁਸਾਫਰ ਦਿਖਾਈਏ। ਇਹਨੂੰ ਮੁਸਾਫਰ ਕਹਿੰਦੇ ਨੇ।
ਇਹ ਵੀ ਦੋ ਮਿੰਟ ਵਿਚਾਰੇ ਨੂੰ ਖੜਾਈ।
ਅ, ਵੀਰ ਜੀ ਚੰਗੀ ਤਰ੍ਹਾਂ ਦਿਖਾਇਓ। ਇਹ ਇਹਨੂੰ ਮੁਸਾਫਰ ਕਹਿੰਦੇ ਨੇ, ਪੰਜਾਬ ਦੇ ਪੁਰਾਣੇ ਰੀਤੀ ਰਿਵਾਜਾਂ ਵਿੱਚ ਆਉਂਦਾ ਇਹ। ਤੇ ਇਹ ਬਹੁਤ ਹੀ ਪਹਿਲਾਂ ਕਾਰਗਰ ਮੰਨਿਆ ਜਾਂਦਾ ਸੀਗਾ, ਜਿ- ਜਿੱਦਾਂ ਕਿ ਆਂਟੀ ਜੀ ਨੇ ਦੱਸਿਆ ਵੀ ਇਹਦੇ ਨਾਲ ਰੱਬ ਸਾਡੀ ਸੁਣ ਲੈਂਦਾ ਸੀਗਾ। ਤੇ ਚਲੋ ਦੋਸਤੋ, ਹੁਣ ਅਸੀਂ ਆਪਣੀ ਵੀਡੀਓ ਨੂੰ ਸਮਾਪਤ ਕਰਦੇ ਹਾਂ ਤੇ ਸਾਡੀ ਵੀਡੀਓ ਪੂਰਾ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ, ਕਮੈਂਟ ਅਤੇ ਲਾਈਕ।